ਚਾਰ ਵੱਡੇ ਸ਼ਹਿਰਾਂ ਦੇ ਵਿੱਚ 50% ਟੋਰਾਂਟੀਅਨ ਜਿਹੜੇ ਨੇ, ਉਹਨਾਂ ਨੇ ਕਫਾਇਤੀ ਤੇ ਰਹਿਣ ਸਹਿਣ ਦੀ ਲਾਗਤ ਨੂੰ ਪ੍ਰਮੁੱਖ ਮੁੱਦੇ ਵਜੋਂ ਦਰਸਾਇਆ ਹੈ।
ਸਕੂਲਾਂ ਵਿੱਚ ਉਹ ਜਗ੍ਹਾ ਹੋਵੇ ਜਿੱਥੇ ਬੱਚਿਆਂ ਨੂੰ ਕੁਆਲਿਟੀ ਐਜੂਕੇਸ਼ਨ ਮਿਲ ਸਕੇ। ਇਹਦੇ ਲਈ ਸਾਡੀ ਸਰਕਾਰ ਨੇ 15,000 ਸਕੂਲੀ ਬੱਚਿਆਂ ਦੀ ਸੀਟਾਂ ਨਿਸ਼ਚਿਤ ਕੀਤੀਆਂ।
NDP party ਦੀ ਸਰਕਾਰ ਵੱਲੋਂ ਪਬਲਿਕ ਸਕੂਲਸ ਤੇ ਹੈਲਥ ਕੇਅਰ ਦੇ ਵਿੱਚ ਵੱਡੀ ਇਨਵੈਸਟਮੈਂਟ ਜਿਹੜੀ ਹੈ ਉਹ ਕੀਤੀ ਗਈ ਹੈ। ਕਿਹਾ ਜਾ ਰਿਹਾ ਹੈ ਕਿ ਰੈਸਟੋਰੈਂਟ ਕੈਨੇਡਾ ਗੰਭੀਰ ਨਤੀਜਿਆਂ ਦੀ ਭਵਿੱਖਬਾਣੀ ਕਰ ਰਿਹਾ ਹੈ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ channel punjabi ਦੇਖ ਰਹੇ ਸਾਰੇ ਦਰਸ਼ਕਾਂ ਦਾ। ਮੈਂ ਸ਼ੈਰੀ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਅਧਿਕਾਰਤ ਤੌਰ ਦੇ ਉੱਤੇ ਚੋਣ ਪ੍ਰਚਾਰ ਸ਼ੁਰੂ ਹੋ ਗਿਆ ਹੈ। NDP MLA ਅਤੇ ਸਰੀ ਨਾਰਥ ਤੋਂ ਕੈਂਡੀਡੇਟ ਰਚਨਾ ਸਿੰਘ ਦੇ ਵੱਲੋਂ ਅਧਿਕਾਰਤ ਤੌਰ ਦੇ ਉੱਤੇ ਆਪਣਾ ਪ੍ਰਚਾਰ ਸ਼ੁਰੂ ਕੀਤਾ ਗਿਆ, ਜਿਨ੍ਹਾਂ ਦਾਅਵਾ ਕੀਤਾ ਹੈ ਕਿ NDP party ਦੀ ਸਰਕਾਰ ਵੱਲੋਂ ਪਬਲਿਕ ਸਕੂਲਸ ਤੇ ਹੈਲਥ ਕੇਅਰ ਦੇ ਵਿੱਚ ਵੱਡੀ ਇਨਵੈਸਟਮੈਂਟ ਜਿਹੜੀ ਹੈ ਉਹ ਕੀਤੀ ਗਈ ਹੈ ਤੇ ਜੋ ਕੰਮ ਬਾਕੀ ਬਚੇ ਨੇ ਉਹਨਾਂ ਨੂੰ ਵੀ ਪੂਰਾ ਕਰਨ ਦੇ ਲਈ ਭਵਿੱਖ ਦੇ ਵਿੱਚ ਕੰਮ ਕੀਤਾ ਜਾਏਗਾ। ਐਨਾ ਹੀ ਨਹੀਂ, ਉਹਨਾਂ ਨੇ ਆਪਣੀ ਪਾਰਟੀ ਵੱਲੋਂ ਇਸ ਵਾਰ ਵੀ ਰਿਕਾਰਡ ਤੋੜ ਜਿੱਤ ਦਾ ਦਾਅਵਾ ਕੀਤਾ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਪ੍ਰੋਵਿੰਸ਼ੀਅਲ ਚੋਣਾਂ ਦੇ ਲਈ ਅਧਿਕਾਰਤ ਤੌਰ ਤੇ ਪ੍ਰਚਾਰ ਸ਼ੁਰੂ ਹੋ ਗਿਆ ਹੈ। ਇਸ ਦੌਰਾਨ ਸਾਰੀਆਂ ਸਿਆਸੀ ਪਾਰਟੀਆਂ ਨੇ ਪ੍ਰਚਾਰ ਸ਼ੁਰੂ ਕਰ ਦਿੱਤਾ ਹੈ। ਸਰੀ ਨਾਰਥ ਤੋਂ ਕੈਂਡੀਡੇਟ ਰਚਨਾ ਸਿੰਘ ਦੇ ਵੱਲੋਂ ਵੀ ਪਾਰਟੀ ਦੇ ਚੋਣ ਦਫ਼ਤਰ ਤੋਂ ਕੈਂਪੇਨ ਸ਼ੁਰੂ ਕੀਤੀ ਗਈ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ NDP ਦਾ ਸਾਥ ਦਿੱਤਾ ਜਾਵੇ।
ਜੀ ਬਿਲਕੁਲ, ਬਹੁਤ ਜ਼ਿਆਦਾ ਐਕਸਾਈਟਮੈਂਟ ਹੈ। ਜਿਵੇਂ ਤੁਸੀਂ ਦੇਖ ਰਹੇ ਹੋ ਕਿ ਸਾਡਾ ਕੈਂਪੇਨ ਆਫਿਸ ਹੈਗਾ, ਅੱਜ ਰਿਜ ਟੌਪ ਹੋਈ ਹੈ ਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਤੀਜੀ ਵਾਰ ਆਪਣਾ ਨਾਮ ਬੈਲਟ ਪੇਪਰ ਤੇ ਰੱਖਣ ਲਈ। ਤੇ ਹੁਣ ਮੇਰੀ ਰਾਈਡਿੰਗ ਜਿਹੜੀ ਹੈ ਉਹ ਸਰੀ ਨਾਰਥ ਹੋ ਚੁੱਕੀ ਹੈ। ਪਹਿਲਾਂ ਸਰੀ ਗ੍ਰੀਨ ਟਿੰਬਰ ਸੀਗੀ, ਪਰ ਜਿਹੜੀ BC election ਨੇ ਆਪਣੀਆਂ ਚੇਂਜਸ ਕੀਤੀਆਂ, ਬਾਉਂਡਰੀ ਚੇਂਜਸ ਕੀਤੀਆਂ, ਉਹਦੇ ਕਰਕੇ ਰਾਈਡਿੰਗ ਦਾ ਥੋੜਾ ਜਿਹਾ ਨਕਸ਼ਾ ਵੀ ਬਦਲ ਗਿਆ, ਪਰ ਨਾਮ ਵੀ ਹੁਣ ਸਰੀ ਗ੍ਰੀਨ ਟਿੰਬਰਸ ਤੋਂ ਸਰੀ ਨਾਰਥ ਹੋ ਗਿਆ। ਮੈਨੂੰ ਉਮੀਦ ਹੈ ਕਿ ਜਿੰਨਾ ਪਿਆਰ ਤੁਸੀਂ ਪਿਛਲੇ ਸਾਲਾਂ 'ਚ ਮੈਨੂੰ ਦਿੱਤਾ ਹੈ ਐਂਡ ਟੂ NDP, ਅਸੀਂ ਬਹੁਤ ਸਾਨੂੰ ਖੁਸ਼ੀ ਹੈ ਕਿ ਅਸੀਂ ਜਿਹੜਾ ਕੰਮ ਕਰ ਸਕੇ ਹਾਂ, ਬੇਸ਼ੱਕ ਉਹ ਹੈਲਥ ਕੇਅਰ ਲਈ ਹੈ, ਐਜੂਕੇਸ਼ਨ ਲਈ, ਟ੍ਰਾਂਜ਼ਿਟ ਲਈ ਤੇ ਬਾਕੀ ਲੋਕਾਂ ਦੀ ਜਿਵੇਂ ਇਨਕਲੂਸਿਵਿਟੀ ਲਈ, ਕਿ ਅਸੀਂ ਉਹ ਕੰਮ ਪੂਰਾ ਅੱਗੇ ਹੋਰ ਵਧਾ ਸਕੀਏ। ਸਾਨੂੰ ਪਤਾ ਹੈ ਕਿ ਅਜੇ ਵੀ ਕੰਮ ਹੋਰ ਕਰਨ ਦੀ ਬਹੁਤ ਜ਼ਿਆਦਾ ਲੋੜ ਹੈ ਤੇ ਪਰ ਮੈਂ ਤੇ ਮੇਰੀ ਟੀਮ, ਸਪੈਸ਼ਲੀ ਪ੍ਰੀਮੀਅਰ ਈਬੀ ਦੇ ਨਾਲ, we are ready to take on this work and really excited for this campaign 2024, and looking forward to represent you once again.
Health care ਤੇ ਸਕੂਲਾਂ ਦੇ ਵਿੱਚ ਪੋਰਟੇਬਲ ਦੀ ਸਮੱਸਿਆ ਪ੍ਰੋਵਿੰਸ ਵਿੱਚ ਵੱਡੀ ਸਮੱਸਿਆ ਬਣੀ ਹੋਈ ਹੈ। MLA ਰਚਨਾ ਸਿੰਘ ਨੇ ਕਿਹਾ ਹੈ ਕਿ ਪ੍ਰੋਵਿੰਸ਼ੀਅਲ ਸਰਕਾਰ ਦੇ ਵੱਲੋਂ ਕਾਫੀ ਕੰਮ ਕੀਤਾ ਗਿਆ ਤੇ ਆਉਣ ਵਾਲੇ ਸਮੇਂ ਵਿੱਚ ਸਭ ਕੁਝ ਦਰੁਸਤ ਕਰਨ ਦੇ ਲਈ ਕਦਮ ਅੱਗੇ ਵਧਾਏ ਜਾਣਗੇ।
ਜੀ ਬਿਲਕੁਲ, ਸਾਨੂੰ ਪਤਾ ਕਿ ਹੈਲਥ ਕੇਅਰ, ਐਜੂਕੇਸ਼ਨ ਸਾਰੇ ਲੋਕਾਂ ਨੂੰ ਇੰਪੈਕਟ ਕਰਦਾ ਹੈ। ਹੈਲਥ ਕੇਅਰ ਦੇ ਅਸੀਂ ਜੇ ਗੱਲ ਕਰੀਏ ਤੇ ਨਵਾਂ ਜਿਹੜਾ ਕਲੋਵਰਡੇਲ ਦਾ ਹਸਪਤਾਲ ਹੈ, ਉਹਦੀ ਉਸਾਰੀ ਸ਼ੁਰੂ ਹੋ ਚੁੱਕੀ ਹੈ ਔਰ ਸਾਨੂੰ ਪਤਾ ਕਿ ਉਹਨੇ ਬਹੁਤ ਜ਼ਿਆਦਾ ਰਾਹਤ ਦੇਗਾ ਉਸ ਸਰੀ ਨਿਵਾਸੀਆਂ ਨੂੰ, ਕਿਉਂਕਿ ਸਾਨੂੰ ਪਤਾ ਹੈ ਕਿ ਪ੍ਰੈਸ਼ਰ ਸਾਡੀ ਹੈਲਥ ਕੇਅਰ ਦੇ ਉੱਤੇ ਕਿੰਨਾ ਜ਼ਿਆਦਾ ਹੈਗਾ। ਪਰ ਨਾਲ ਹੀ ਨਾਲ ਜਿਹੜਾ ਸਰੀ ਮੈਮੋਰੀਅਲ ਟਾਵਰ ਹੈਗਾ, ਜਿੱਥੇ ਸਾਡੇ ਬਹੁਤ ਜ਼ਿਆਦਾ ਸਾਡੇ ਵਸੋਂ ਵਾਲੇ ਲੋਕ ਜਾਂਦੇ ਹੈ, ਉਹ ਵੀ ਉਹਦੇ ਵਿੱਚ ਵੀ ਇੱਕ ਨਵਾਂ ਟਾਵਰ ਸਰੀ ਮੈਮੋਰੀਅਲ ਹਸਪੀਟਲ 'ਚ ਬਣਨ ਜਾ ਰਿਹਾ ਹੈਗਾ। ਨਾਲ ਜਦ ਮੈਂ, ਕਿਉਂਕਿ ਮੈਂ Minister of Education and Child Care ਸੀਗੀ, ਸਰੀ ਦੇ ਵਿੱਚ ਸਾਨੂੰ ਪਤਾ ਹੈ ਕਿ ਵਸੋਂ ਬਹੁਤ ਤੇਜ਼ੀ ਨਾਲ ਵੱਧ ਰਹੀ ਹੈ, ਬਹੁਤ ਜ਼ਿਆਦਾ ਲੋਕੀ ਸਰੀ ਨੂੰ ਆਪਣਾ ਘਰ ਬਣਾ ਰਹੇ ਹੈ, ਤਾਂ ਕਿ ਸਕੂਲਾਂ ਵਿੱਚ ਉਹ ਜਗ੍ਹਾ ਹੋਵੇ ਜਿੱਥੇ ਬੱਚਿਆਂ ਨੂੰ ਕੁਆਲਿਟੀ ਐਜੂਕੇਸ਼ਨ ਮਿਲ ਸਕੇ। ਇਹਦੇ ਲਈ ਸਾਡੀ ਸਰਕਾਰ ਨੇ 15,000 ਸਕੂਲੀ ਬੱਚਿਆਂ ਦੀ ਸੀਟਾਂ ਨਿਸ਼ਚਿਤ ਕੀਤੀਆਂ, ਉਹ ਫੰਡ ਕੀਤੀਆਂ ਹੋਈਆਂ। ਅਸੀਂ ਲਗਾਤਾਰ ਰਾਬਤੇ ਵਿੱਚ ਹੈਗੇ ਹਾਂ ਸਰੀ ਸਕੂਲ ਡਿਸਟ੍ਰਿਕਟ ਦੇ ਕਿ ਕਿਵੇਂ ਅਸੀਂ ਵੱਧ ਤੋਂ ਵੱਧ ਸਕੂਲ ਜਲਦੀ ਉਸਾਰ ਸਕੀਏ ਤੇ ਬੱਚਿਆਂ ਨੂੰ ਜਿਹੜੀ ਕੁਆਲਿਟੀ ਐਜੂਕੇਸ਼ਨ ਜਿਹਦੇ ਉਹ ਹੱਕਦਾਰ ਹੈ, ਉਹ ਮਿਲ ਸਕੇ। ਸੋ ਦਿਸ ਵਰਕ ਮੈਂ ਕਹੂੰਗੀ ਅਜੇ ਖਤਮ ਨਹੀਂ ਹੋਇਆ, ਪਰ ਜਿਹੜਾ ਅਸੀਂ ਪਿਛਲੇ 7 ਸਾਲਾਂ ਦੇ ਕੰਮ ਕੀਤਾ, ਬਹੁਤ ਹੀ ਅਸੀਂ ਕਹਾਂਗੇ ਕਿ it's really good. ਸਾਨੂੰ ਬਹੁਤ ਉਹਦੇ ਤੇ ਮਾਣ ਹੈਗਾ, ਪਰ ਅਜੇ ਵੀ ਬਹੁਤ ਜ਼ਿਆਦਾ ਹੋਰ ਕੰਮ ਕਰਨ ਦੀ ਲੋੜ ਹੈ। ਜੀ ਬਿਲਕੁਲ, ਮੈਂ ਕਹੂੰਗੀ ਕਿ ਜਦ ਕੋਈ ਐਵੀਡੈਂਸ ਬੇਸਡ ਜਦ ਵੀ ਕੋਈ ਗੱਲਾਂ ਹੁੰਦੀਆਂ, ਜਦੇ ਤੇ ਕੋਈ ਐਵੀਡੈਂਸ ਨਹੀਂ ਹੈਗਾ। ਸਾਨੂੰ ਪਤਾ ਹੈਗਾ ਕਿ ਕਲਾਸ ਸਾਈਜ਼ਸ ਇਹ ਨਿਰਧਾਰਿਤ ਕੀਤੇ ਗਏ, ਉਹਦਾ ਕਾਰਨ ਸੀਗਾ ਕਿ ਕਿਉਂ ਨਿਰਧਾਰਿਤ ਕੀਤੇ ਗਏ, ਕਿੰਨੇ ਲੋਕੀ ਕਲਾਸਾਂ ਦੇ ਵਿੱਚ ਕਿੰਨੇ ਬੱਚੇ ਹੋਣ ਤਾਂ ਕਿ ਉਹ ਬੱਚਿਆਂ ਨੂੰ ਜਿਹੜੀ ਐਜੂਕੇਸ਼ਨ ਹੈ, ਜਿਹੜੀ ਸਿੱਖਿਆ ਹੈ, ਜਿਹੜੀ ਸਪੋਰਟ ਹੈ, ਉਹ ਮਿਲ ਸਕੇ। ਕਲਾਸ ਸਾਈਜ਼ਸ ਵਧਾਉਣ ਨਾਲ ਜਿਹੜਾ ਅਸੀਂ ਪ੍ਰੈਸ਼ਰ ਆਲਰੇਡੀ ਟੀਚਰਸ ਦੇ ਉੱਤੇ ਔਰ ਸਪੋਰਟ ਸਟਾਫ ਦੇ ਉੱਤੇ ਆਲਰੇਡੀ ਜਿਹੜਾ ਪ੍ਰੈਸ਼ਰ ਹੈ, ਉਹਨੂੰ ਅਸੀਂ ਕਿਸ ਲੈਵਲ ਤੇ ਲੈ ਕੇ ਜਾਵਾਂਗੇ ਤੇ ਔਰ ਜਿਹੜੀ ਬੱਚਿਆਂ ਦੀ ਸਿੱਖਿਆ ਦਾ ਲੈਵਲ ਕਿੱਥੇ ਜਾਏਗਾ। ਸੋ I really ਤਾਂ ਹੀ ਕਰਕੇ ਸਾਡੀ ਸਰਕਾਰ ਹੈ ਜਿਹੜੀ ਕਿ ਐਵੀਡੈਂਸ ਬੇਸ ਤੇ ਟੀਚਰਸ ਤੋਂ, ਬਾਕੀ ਆਪਣੇ ਸਪੋਰਟ ਪਾਰਟਨਰਸ ਤੋਂ, ਬੇਸ਼ੱਕ ਉਹ ਐਜੂਕੇਸ਼ਨ ਅਸਿਸਟੈਂਟਸ ਹੈ, ਪ੍ਰਿੰਸੀਪਲ, ਵਾਈਸ ਪ੍ਰਿੰਸੀਪਲਸ, ਜਿੰਨੇ ਵੀ ਸੁਪਰਿੰਟੈਂਡੈਂਟਸ ਹੈ, ਸਾਰਿਆਂ ਨੂੰ ਨਾਲ ਲੈ ਕੇ, ਟਰਸਟੀਜ਼ ਨੂੰ ਨਾਲ ਲੈ ਕੇ ਅਸੀਂ ਫੈਸਲੇ ਕਰਦੇ ਹਾਂ, rather than making any political announcements. So ਮੇਰੀ ਵਚਨਬੱਧਤਾ, ਸਾਡੀ ਸਰਕਾਰ ਦੀ ਵਚਨਬੱਧਤਾ ਇਹ ਹੈਗਾ ਕਿ ਬੱਚਿਆਂ ਨੂੰ ਉਹ ਪੜ੍ਹਾਈ ਮਿਲੇ ਜਿਹੜੀ ਉਹ ਹੱਕਦਾਰ ਹੈ ਤੇ ਕਲਾਸ ਸਾਈਜ਼ ਨਾਲ ਉਹ ਪੜ੍ਹਾਈ ਤੇ ਉਹਦਾ ਜਿਹੜਾ ਉਹਦੀ ਡਿਟੀਰੀਓਰੇਸ਼ਨ ਹੀ ਹੋਏਗੀ, ਉਹਦਾ ਕੋਈ ਫਾਇਦਾ ਨਹੀਂ ਹੋਏਗਾ।
ਲੇਬਰ ਮਿਨਿਸਟਰ ਹੈਰੀ ਬੈਂਸ ਨੇ ਦੋਸ਼ ਲਗਾਇਆ ਕਿ ਪਿਛਲੀਆਂ ਸਰਕਾਰਾਂ ਵੱਲੋਂ ਪਬਲਿਕ ਪ੍ਰਾਪਰਟੀਆਂ ਵੇਚਣ ਤੇ ਧਿਆਨ ਕੇਂਦਰਿਤ ਕੀਤਾ ਗਿਆ, ਜਦਕਿ ਸਰਕਾਰ ਦੇ ਵੱਲੋਂ ਕਲਾਸਰੂਮਜ਼, ਨਵਾਂ ਹਸਪਤਾਲ ਬਣਾਉਣ ਲਈ ਕਦਮ ਚੁੱਕੇ ਗਏ ਨੇ। ਇਸ ਲਈ NDP ਦੇ ਸਹਿਯੋਗ ਦੀ ਜ਼ਰੂਰਤ ਹੈ ਤਾਂ ਜੋ ਪਬਲਿਕ ਸੈਕਟਰ ਨੂੰ ਮਜ਼ਬੂਤ ਕੀਤਾ ਜਾ ਸਕੇ।
ਹਾਂਜੀ, ਅੱਜ ਤੋਂ ਇਲੈਕਸ਼ਨ ਸ਼ੁਰੂ ਆ। ਰਿਟ ਡ੍ਰੌਪ ਜਿਹਨੂੰ ਕਹਿੰਦੇ ਆ, ਉਹ ਅੱਜ ਹੋ ਗਈ ਆ ਤੇ ਅੱਜ ਸਾਰੀਆਂ ਜਿਹੜੀਆਂ ਇਲੈਕਸ਼ਨ ਦੀਆਂ ਜਿਹੜੀ ਐਕਟੀਵਿਟੀਜ਼ ਆ, ਇੱਥੇ ਤੁਸੀਂ ਦੇਖ ਰਹੇ ਹੋ। ਰਚਨਾ ਸਿੰਘ ਦੇ ਦਫ਼ਤਰ 'ਚ ਅਸੀਂ ਆਏ ਆ। ਇਹ ਜਿਹੜੇ ਕਿ ਸਰੀ ਨਾਰਥ ਤੋਂ ਖੜੇ ਹੈਗੇ ਆ ਐਮਐਲਏ, ਮਿਨਿਸਟਰ ਆਫ ਪਿੱਛੇ ਰਹਿ ਚੁੱਕੇ ਆ ਐਜੂਕੇਸ਼ਨ। ਇਸੇ ਦਫ਼ਤਰ ਦੇ ਵਿੱਚ ਜੈਸੀ ਸੋਨਰ, ਜਿਹਦਾ ਪਿੱਛੇ ਤੁਸੀਂ ਸਾਈਨ ਦੇਖ ਰਹੇ ਹੋ, ਉਹ ਸਰੀ ਨਿਊਟਨ ਤੋਂ ਖੜੀ ਹੈਗੀ ਆ ਔਰ ਇਸੇ ਦਫ਼ਤਰ ਦੇ ਵਿੱਚ ਰਵੀ ਕਾਹਲੋਂ, ਜਿਹੜੇ ਕਿ ਡੈਲਟਾ ਨਾਰਥ ਤੋਂ ਖੜੇ ਹੈਗੇ ਆ। ਦੇਖੋ, ਰੂਮ ਭਰਿਆ ਪਿਆ, ਲੋਕੀ ਉਤਸ਼ਾਹ ਵਿੱਚ ਆ, ਕਿਉਂਕਿ ਇਹ ਦੇਖ ਰਹੇ ਆ ਕਿ ਪਿੱਛੇ ਜਿਹੜੇ 7 ਸਾਲ ਜੋ ਸਰੀ ਡੈਲਟਾ ਦੇ ਵਿੱਚ ਹੋਇਆ, ਉਹ ਜਿਹੜਾ ਕੰਮ ਪਹਿਲੀਆਂ 16 ਸਾਲਾਂ ਦੇ ਵਿੱਚ ਬਿਲਕੁਲ ਨਹੀਂ ਹੋਇਆ। ਇੱਥੇ ਸਕੂਲ ਪਿਛਲੇ 4 ਸਾਲ ਜਦੋਂ ਪਿਛਲੀ ਸਰਕਾਰ ਸੀ, ਇੱਕ ਨਹੀਂ ਬਣਿਆ। ਅੱਜ ਅਸੀਂ ਇਹਨਾਂ ਦੇ ਰਚਨਾ ਸਿੰਘ ਦੀ ਅਗਵਾਈ ਹੇਠ 13,000 ਨਵੀਂ ਸੀਟ ਬਣਾ ਚੁੱਕੇ ਹਾਂ, ਹੋਰ ਆ ਰਹੇ ਆ। ਹਸਪਤਾਲਾਂ ਦੀਆਂ ਜ਼ਮੀਨਾਂ ਪਹਿਲਾਂ ਵੇਚ ਰਹੇ ਸੀ ਆਪਣੇ ਦੋਸਤਾਂ ਨੂੰ ਸਸਤੇ ਭਾਅ ਦੇ ਵਿੱਚ, ਤੇ ਅੱਜ ਅਸੀਂ ਹਸਪਤਾਲ ਬਣਾ ਰਹੇ ਹਾਂ। ਇਹ ਜਦੋਂ ਪਬਲਿਕ ਟਰਾਂਸਪੋਰਟੇਸ਼ਨ ਦੀ ਗੱਲ ਹੁੰਦੀ ਸੀ, ਕਹਿੰਦੇ ਰੈਫਰੈਂਡਮ ਕਰਾਓ, ਲੋਕਾਂ ਨੂੰ ਪੁੱਛਦੇ ਸੀ ਤੁਸੀਂ ਵਾਧੂ ਟੈਕਸ ਪੇ ਕਰੋਗੇ ਤਾਂ ਅਸੀਂ ਇੱਧਰ ਨੂੰ ਐਕਸਪੈਂਸ਼ਨ ਕਰਾਂਗੇ। ਉਹ ਅਸੀਂ ਬਿਲਕੁਲ ਗਲਤ, ਉਹਨਾਂ ਨੂੰ ਕਿਹਾ ਉਹ ਗਲਤ ਆ। ਅਸੀਂ ਨਵੀਂ ਜਿਹੜੀ ਹੈਗੀ ਸਕਾਈ ਟ੍ਰੇਨ ਬਣਾ ਰਹੇ ਹਾਂ, ਹਸਪਤਾਲ ਬਣਾ ਰਹੇ ਹਾਂ, ਨਵਾਂ ਮੈਡੀਕਲ ਸਕੂਲ ਆ ਰਿਹਾ, ਨਵੇਂ ਡਾਕਟਰ ਹਾਇਰ ਹੋ ਗਏ ਆ, ਜਿਹੜੇ ਬਾਹਰੋਂ ਟ੍ਰੇਨਡ ਹੋ ਕੇ ਡਾਕਟਰ, ਨਰਸਿਸ ਆਈਆਂ, ਹੋਰ ਪ੍ਰੋਫੈਸ਼ਨਲ ਆਏ, ਉਹਨਾਂ ਨੂੰ ਬਹੁਤ ਸਸਤਾ ਸੌਖਾ ਕਰ ਦਿੱਤਾ ਕਿ ਉਹ ਆਪਣਾ ਜਿਹੜਾ ਸਕਿੱਲਸ ਹੈਗੇ ਇੱਥੇ ਇੰਪਲੀਮੈਂਟ ਕਰ ਸਕਣ। ਅੱਜ ਜੋ ਕੁਛ ਆਪਾਂ ਫੰਡਾਮੈਂਟਲਸ ਪਾ ਦਿੱਤੇ ਆ, ਕਿਉਂਕਿ ਇਸ ਆਹ ਇਲਾਕੇ ਨੂੰ ਬਹੁਤ ਜ਼ਿਆਦਾ ਇਗਨੋਰ ਕੀਤਾ ਹੋਇਆ ਸੀਗਾ, ਤੇ ਅਸੀਂ ਹੁਣ ਕਿਹਾ ਕਿ ਬਿਲਕੁਲ ਨਹੀਂ, ਪਿਛਲੇ 7 ਸਾਲ ਸਾਰੀ ਇਨਵੈਸਟਮੈਂਟ ਸਰੀ ਡੈਲਟਾ ਵਿੱਚ ਆ ਰਹੀ ਆ ਤੇ ਇਹ ਕੰਮ ਸ਼ੁਰੂ ਹੋ ਗਿਆ ਆ, ਕਾਫੀ ਸਿਰੇ ਤੱਕ ਪਹੁੰਚ ਗਏ ਆ। ਸਿਰ ਪਾਣੀਓਂ ਉੱਪਰ ਮਾੜਾ ਮਾੜਾ ਆ ਗਿਆ, ਕੋਈ ਕੈਚਅਪ ਬਹੁਤ ਕਰਨ ਦੀ ਲੋੜ ਸੀ। ਹੁਣ ਅੱਗੇ ਸਾਨੂੰ ਜਿਹੜੇ ਸਾਡੇ ਇਸ ਇਨਵੈਸਟਮੈਂਟ ਦੇ ਫਾਇਦੇ ਦਿਸਣ ਲੱਗ ਜਾਣਗੇ। ਇਸ ਕਰਕੇ ਮੈਂ ਇੱਥੇ ਆਇਆ ਰਚਨਾ ਸਿੰਘ ਦੇ ਨਾਲ। ਅੱਜ ਇਹਨਾਂ ਦੀ ਕੈਂਪੇਨ ਸ਼ੁਰੂ ਹੋ ਰਹੀ ਆ ਤੇ ਨਾਲ ਮੇਰੇ ਬਰੂਸ ਰਾਲਸਨ ਹੁਣੀ ਖੜੇ ਆ, ਜਿਹੜੇ ਕਿ ਇਹ ਵੀ 20 ਸਾਲ ਮੇਰੇ ਨਾਲ, ਮੇਰੇ ਵਾਂਗ ਮੇਰੇ ਕਾਲੀਗਸ ਬਣ ਕੇ ਮਿਨਿਸਟਰੀਆਂ ਵਿੱਚ ਵੀ ਮਿਨਿਸਟਰ ਰਹਿ ਚੁੱਕੇ ਆ ਤੇ ਅੱਜ ਉਹ ਵੀ ਇੱਥੇ ਸਪੋਰਟ ਵਿੱਚ ਆਏ ਆ। ਸੋ ਸਾਨੂੰ ਬਹੁਤ ਖੁਸ਼ੀ ਆ ਕਿ ਅਸੀਂ ਇਹਨਾਂ ਸਾਰੀਆਂ ਕੈਂਪੇਨਸ ਦਾ ਭਾਗ ਹੈਗੇ ਆ।
ਪ੍ਰੋਵਿੰਸ਼ੀਅਲ ਚੋਣਾਂ ਲਈ ਸਾਰੀਆਂ ਧਿਰਾਂ ਦੇ ਵੱਲੋਂ ਵੱਡੇ ਵੱਡੇ ਦਾਅਵੇ ਤੇ ਵਾਅਦੇ ਕੀਤੇ ਜਾ ਰਹੇ ਨੇ, ਪਰ ਫੈਸਲਾ ਪ੍ਰੋਵਿੰਸ ਦੇ ਵੋਟਰਾਂ ਨੇ ਕਰਨਾ ਹੈ ਕਿ ਉਹ ਕਿਸ ਦੀ ਸਰਕਾਰ ਚਾਹੁੰਦੇ ਨੇ। ਨਿਊਜ਼ ਡੈਸਕ ਤੋਂ channel punjabi ਦੀ ਰਿਪੋਰਟ। ਅਸਥਾਈ ਵਿਦੇਸ਼ੀ ਵਰਕਰ ਪ੍ਰੋਗਰਾਮ ਯਾਨੀ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਦੇ ਵਿੱਚ ਤਬਦੀਲੀਆਂ ਵੀਰਵਾਰ ਤੋਂ ਸ਼ੁਰੂ ਹੋ ਰਹੀਆਂ ਨੇ। ਕਿਹਾ ਜਾ ਰਿਹਾ ਹੈ ਕਿ ਰੈਸਟੋਰੈਂਟ ਕੈਨੇਡਾ ਗੰਭੀਰ ਨਤੀਜਿਆਂ ਦੀ ਭਵਿੱਖਬਾਣੀ ਕਰ ਰਿਹਾ ਹੈ। ਮੌਜੂਦਾ ਸਮੇਂ ਦੇ ਵਿੱਚ 73,000 ਓਪਨਿੰਗ ਹੈ। ਪੇਂਡੂ, ਦੂਰ ਦੁਰਾਡੇ ਤੇ ਸੈਰ ਸਪਾਟਾ ਖੇਤਰਾਂ ਦੇ ਵਿੱਚ ਅਹੁਦਿਆਂ ਨੂੰ ਭਰਨਾ ਸਭ ਤੋਂ ਮੁਸ਼ਕਿਲ ਹੈ। ਅਸਥਾਈ ਵਿਦੇਸ਼ੀ ਵਰਕਰ ਪ੍ਰੋਗਰਾਮ ਦੇ ਵਿੱਚ ਫੈਡਰਲ ਸਰਕਾਰ ਦੀਆਂ ਨਵੀਆਂ ਤਬਦੀਲੀਆਂ ਵੀਰਵਾਰ ਤੋਂ ਲਾਗੂ ਹੋ ਰਹੀਆਂ ਨੇ, ਜਦੋਂ ਕਿ ਸਰਕਾਰ ਜ਼ੋਰ ਦੇ ਰਹੀ ਹੈ ਕਿ ਇਹ ਤਬਦੀਲੀਆਂ ਕੈਨੇਡੀਅਨ ਰੋਜ਼ਗਾਰਦਾਤਾਵਾਂ ਦੀ ਖਾਲੀ ਅਸਾਮੀਆਂ ਨੂੰ ਭਰਨ ਲਈ ਪ੍ਰੋਗਰਾਮ ਤੇ ਨਿਰਭਰਤਾ ਨੂੰ ਘਟਾਉਣ ਦੇ ਲਈ ਤਿਆਰ ਕੀਤੀਆਂ ਗਈਆਂ ਨੇ। ਰੈਸਟੋਰੈਂਟ ਕੈਨੇਡਾ ਗੰਭੀਰ ਨਤੀਜਿਆਂ ਦੀ ਭਵਿੱਖਬਾਣੀ ਕਰ ਰਿਹਾ ਹੈ। ਏਜੰਸੀ ਦਾ ਕਹਿਣਾ ਹੈ ਕਿ ਉਦਯੋਗ ਦੇ ਵਿੱਚ ਮੌਜੂਦਾ ਸਮੇਂ ਵਿੱਚ 73,000 ਓਪਨਿੰਗ ਨੇ, ਜਦੋਂ ਕਿ ਪੇਂਡੂ, ਦੂਰ ਦੁਰਾਡੇ ਤੇ ਸੈਰ ਸਪਾਟਾ ਖੇਤਰਾਂ ਵਿੱਚ ਅਹੁਦਿਆਂ ਨੂੰ ਭਰਨਾ ਸਭ ਤੋਂ ਮੁਸ਼ਕਿਲ ਹੈ। ਅਪਡੇਟ ਕੀਤਾ ਪ੍ਰੋਗਰਾਮ ਮੌਜੂਦਾ 2 ਤੋਂ ਘੱਟ ਕੇ ਕਰਮਚਾਰੀਆਂ ਨੂੰ 1 ਸਾਲ ਦੇ ਠੇਕੇ ਤੱਕ ਸੀਮਿਤ ਕਰੇਗਾ ਤੇ ਵਿਦੇਸ਼ੀ ਕਾਮਿਆਂ ਨਾਲ ਕੁੱਲ ਅਹੁਦਿਆਂ ਦਾ ਸਿਰਫ 10% ਭਰਨ ਲਈ ਕਾਰਜ ਸਥਾਨਾਂ ਨੂੰ ਸੀਮਿਤ ਕਰੇਗਾ। ਇਹ 20% ਦੀ ਸੀਮਾ ਤੋਂ ਹੇਠਾਂ ਹੈ। ਰੈਸਟੋਰੈਂਟ ਉਪ ਪ੍ਰਧਾਨ ਦਾ ਕਹਿਣਾ ਹੈ ਕਿ ਰੋਜ਼ਗਾਰਦਾਤਾ ਕੌਮਾਂਤਰੀ ਕਰਮਚਾਰੀਆਂ ਨੂੰ ਨੌਕਰੀ ਤੇ ਰੱਖਣ ਦੇ ਲਈ ਕਾਗਜ਼ੀ ਕਾਰਵਾਈ ਕਰਨ ਤੇ ਫੀਸਾਂ ਦਾ ਭੁਗਤਾਨ ਕਰਨ ਦੇ ਵਿੱਚ ਬਹੁਤ ਸਮਾਂ ਬਿਤਾਉਂਦੇ ਨੇ। ਉਹ ਫਿਰ ਕਰਮਚਾਰੀਆਂ ਨੂੰ ਸਿਖਲਾਈ ਦੇਣ ਲਈ ਵਧੇਰੇ ਸਮਾਂ ਦਿੰਦੇ ਨੇ, ਜਿਸ ਦਾ ਉਹ ਮੰਨਦੇ ਨੇ ਕਿ ਅੱਗੇ ਵਧਣਾ ਸ਼ਾਇਦ ਸਿਰਫ 12 ਮਹੀਨਿਆਂ ਦੇ ਕੰਮ ਲਈ ਯੋਗ ਹੋਵੇਗਾ ਤੇ ਫਿਰ ਜਦੋਂ ਤੱਕ ਕਰਮਚਾਰੀ ਅਸਲ ਦੇ ਵਿੱਚ ਕਾਰੋਬਾਰ ਦੇ ਵਿੱਚ ਹੁੰਦੇ ਨੇ ਤਾਂ ਉਹਨਾਂ ਦੇ ਕੋਲ ਇੱਕ ਸਾਲ ਹੁੰਦਾ ਹੈ, ਜੋ ਕਿ ਪਿਛਲੇ 2 ਸਾਲਾਂ ਦੇ ਇਕਰਾਰਨਾਮੇ ਤੋਂ ਘੱਟ ਹੈ। ਉਹਨਾਂ ਦਾ ਕਹਿਣਾ ਹੈ ਕਿ ਸਾਡਾ ਅਸਲ ਟੀਚਾ ਪ੍ਰਵਾਸੀਆਂ ਨੂੰ ਅੰਦਰ ਲਿਆਉਣਾ ਹੈ, ਉਹਨਾਂ ਨੂੰ ਸਥਾਈ ਨਿਵਾਸੀ ਬਣਾਉਣਾ ਹੈ, ਨਾ ਕਿ ਇਸ ਬੈਂਡੇਡ ਹੱਲ ਦੀ ਬਜਾਏ ਜੋ ਕਿ ਇੱਕ ਅਸਥਾਈ ਵਿਦੇਸ਼ੀ ਕਰਮਚਾਰੀ ਹੈ, ਜਿੱਥੇ ਤੁਸੀਂ ਉਹਨਾਂ ਨੂੰ 2 ਸਾਲਾਂ ਦੀ ਬਜਾਏ ਇਸ ਸਾਲ ਲਈ ਪ੍ਰਾਪਤ ਕਰਦੇ ਹੋ। ਸਾਡੇ ਕੋਲ ਇੱਥੇ ਲਗਭਗ 10 ਲੱਖ ਕਾਮੇ ਸ਼ਰਨਾਰਥੀ ਜਾਂ ਪ੍ਰਵਾਸੀਆਂ ਦੇ ਪਰਿਵਾਰਕ ਮੈਂਬਰ ਨੇ ਜੋ ਇਸ ਸਮੇਂ ਕੰਮ ਨਹੀਂ ਕਰ ਰਹੇ। ਇਸੇ ਲਈ ਸਾਨੂੰ ਉਹਨਾਂ ਵਿਅਕਤੀਆਂ ਦੇ ਨਾਲ ਮੇਲ ਕਰਨ ਦੇ ਲਈ ਇੱਕ ਪ੍ਰੋਗਰਾਮ ਦੀ ਲੋੜ ਹੈ ਤਾਂ ਜੋ ਅਸੀਂ ਉਹਨਾਂ ਨੂੰ ਨੌਕਰੀ ਤੇ ਰੱਖ ਸਕੀਏ। ਇਹ ਪਹਿਲੀ ਵਾਰ ਨਹੀਂ ਹੈ ਜਦੋਂ ਪ੍ਰੋਗਰਾਮ ਨੂੰ ਬਦਲਿਆ ਗਿਆ। ਸਾਲਾਂ ਤੋਂ ਇਸ ਗੱਲ ਨੂੰ ਲੈ ਕੇ ਵਿਵਾਦ ਦਾ ਵਿਸ਼ਾ ਰਿਹਾ ਹੈ ਕਿ ਕਿੰਨੇ ਵਿਦੇਸ਼ੀ ਲੋਕਾਂ ਨੂੰ ਲਿਆਉਂਦਾ ਹੈ ਤੇ ਕੀ ਸਥਾਨਕ ਰੋਜ਼ਗਾਰਦਾਤਾ ਵਿਦੇਸ਼ ਜਾਣ ਤੋਂ ਪਹਿਲਾਂ ਕੈਨੇਡੀਅਨ ਉਮੀਦਵਾਰਾਂ ਦੀ ਭਾਲ ਕਰਨ ਲਈ ਠੋਸ ਯਤਨ ਕਰਦੇ ਨੇ। ਰੋਜ਼ਗਾਰਦਾਤਾਵਾਂ ਨੂੰ ਹੁਣ ਇਹ ਪੁਸ਼ਟੀ ਕਰਨ ਲਈ ਲੇਬਰ ਮਾਰਕੀਟ ਇੰਪੈਕਟ ਅਸੈਸਮੈਂਟ ਪ੍ਰਦਾਨ ਕਰਨੀ ਪੈਂਦੀ ਹੈ ਕਿ ਕਿਸੇ ਵਿਦੇਸ਼ੀ ਕਰਮਚਾਰੀ ਦੀ ਅਸਲ ਲੋੜ ਹੈ। ਮਜ਼ਦੂਰਾਂ ਦੇ ਵਕੀਲਾਂ ਨੇ ਖੁਦ ਲੰਬੇ ਸਮੇਂ ਤੋਂ ਇਹ ਦਲੀਲ ਦਿੱਤੀ ਹੈ ਕਿ ਇਕਰਾਰਨਾਮੇ ਨੂੰ ਇਕੱਲੇ ਮਾਲਕ ਨਾਲ ਨਹੀਂ ਜੋੜਿਆ ਜਾਣਾ ਚਾਹੀਦਾ, ਕਿਉਂਕਿ ਇਹ ਕਰਮਚਾਰੀ ਨੂੰ ਦੁਰਵਿਵਹਾਰ ਲਈ ਕਮਜ਼ੋਰ ਬਣਾਉਂਦਾ ਹੈ ਤੇ ਕਰਮਚਾਰੀ ਨੂੰ ਕਿਤੇ ਹੋਰ ਕੰਮ ਕਰਨ ਤੋਂ ਰੋਕਦਾ ਹੈ। ਪ੍ਰੋਗਰਾਮ ਵਿੱਚ ਸ਼ਾਮਿਲ ਲੋਕਾਂ ਤੋਂ ਆਮ ਤੌਰ ਤੇ ਉਹਨਾਂ ਦੀ ਮਿਆਦ ਪੂਰੀ ਹੋਣ ਤੋਂ ਬਾਅਦ ਕੈਨੇਡਾ ਛੱਡਣ ਦੀ ਉਮੀਦ ਕੀਤੀ ਜਾਂਦੀ ਹੈ, ਪਰ ਕੁਝ ਮਾਮਲਿਆਂ ਵਿੱਚ ਉਹ ਸਥਾਈ ਨਿਵਾਸੀ ਬਣਨ ਲਈ ਹੋਰ ਇਮੀਗ੍ਰੇਸ਼ਨ ਸਟਰੀਮਾਂ ਰਾਹੀਂ ਅਰਜ਼ੀ ਦੇ ਸਕਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਕੈਨੇਡਾ ਵਿੱਚ ਰੈਸਟੋਰੈਂਟ ਸੈਕਟਰ ਦੇ ਵਿੱਚ ਕੰਮ ਕਰਦੇ ਸਾਰੇ ਕਾਮਿਆਂ ਵਿੱਚੋਂ ਸਿਰਫ 3% ਅਸਥਾਈ ਵਿਦੇਸ਼ੀ ਵਰਕਰ ਪ੍ਰੋਗਰਾਮ ਨਾਲ ਸੰਬੰਧਿਤ ਨੇ, ਪਰ ਤਬਦੀਲੀਆਂ ਛੋਟੇ ਕਸਬਿਆਂ ਵਿੱਚ ਸੰਸਥਾਵਾਂ ਨੂੰ ਬੁਰੀ ਤਰ੍ਹਾਂ ਪ੍ਰਭਾਵਿਤ ਕਰਨਗੀਆਂ, ਜਿੱਥੇ ਉਹਨਾਂ ਕੋਲ ਘੰਟੇ ਘਟਾਉਣ ਜਾਂ ਪੂਰੀ ਤਰ੍ਹਾਂ ਬੰਦ ਕਰਨ ਤੋਂ ਇਲਾਵਾ ਕੋਈ ਵਿਕਲਪ ਨਹੀਂ ਹੋਵੇਗਾ। ਨਿਊਜ਼ ਡੈਸਕ ਤੋਂ channel punjabi ਦੀ ਰਿਪੋਰਟ। ਇੱਕ ਨਵਾਂ ਪੋਲ ਚਾਰ ਵੱਡੇ ਸ਼ਹਿਰਾਂ ਦੇ ਵਿੱਚ ਕੈਨੇਡੀਅਨਾਂ ਨੂੰ ਉਹਨਾਂ ਦੇ ਰੋਜ਼ਾਨਾ ਜੀਵਨ ਦੇ ਵਿੱਚ ਦਰਪੇਸ਼ ਵੱਖ-ਵੱਖ ਮੁੱਦਿਆਂ ਬਾਰੇ ਪੁੱਛੇ ਜਾਣ ਤੇ ਉਹਨਾਂ ਦੀ ਸਭ ਤੋਂ ਵੱਡੀ ਚਿੰਤਾ ਦੇ ਤੌਰ ਦੇ ਉੱਤੇ ਕਫਾਇਤੀ ਹਵਾਲਾ ਦਿੰਦੇ ਨੇ। ਮਾਰੂ ਪਬਲਿਕ ਓਪੀਨੀਅਨ ਦੁਆਰਾ ਕਰਵਾਏ ਗਏ ਸਰਵੇਖਣ ਦੇ ਵਿੱਚ ਪਾਇਆ ਗਿਆ ਹੈ ਕਿ ਚਾਰ ਵੱਡੇ ਸ਼ਹਿਰਾਂ ਦੇ ਵਿੱਚ 50% ਟੋਰਾਂਟੀਅਨ ਜਿਹੜੇ ਨੇ, ਉਹਨਾਂ ਨੇ ਕਫਾਇਤੀ ਤੇ ਰਹਿਣ ਸਹਿਣ ਦੀ ਲਾਗਤ ਨੂੰ ਪ੍ਰਮੁੱਖ ਮੁੱਦੇ ਵਜੋਂ ਦਰਸਾਇਆ ਹੈ, ਜਿਸ ਬਾਰੇ ਉਹ ਚਿੰਤਤ ਨੇ। ਵੈਨਕੂਵਰ ਦੇ ਵਿੱਚ ਇਹ ਗਿਣਤੀ ਹੋਰ ਵੀ ਵੱਧ ਸੀ, ਜਿੱਥੇ 58% ਲੋਕਾਂ ਨੇ ਮਹਿਸੂਸ ਕੀਤਾ ਕਿ ਇਹ ਸਭ ਤੋਂ ਵੱਡਾ ਮੁੱਦਾ ਹੈ। ਐਡਮਿੰਟਨ ਦੇ ਵਿੱਚ ਇਹ ਥੋੜਾ ਘੱਟ, ਯਾਨੀ 55% ਤੇ ਕੈਲਗਰੀ ਦੇ ਵਿੱਚ 47% ਤੇ ਬੈਠ ਗਿਆ। ਇਹ ਪੁੱਛੇ ਜਾਣ ਤੇ ਕਿ ਜਿਸ ਸ਼ਹਿਰ ਦੇ ਵਿੱਚ ਉਹ ਰਹਿੰਦੇ ਨੇ ਉਹ ਕਫਾਇਤੀ ਹੈ, ਵੈਨਕੂਵਰ ਵਿੱਚ ਰਹਿਣ ਵਾਲੇ 82% ਲੋਕ ਇਸ ਦੇ ਨਾਲ ਅਸਹਿਮਤ ਸਨ। ਟੋਰਾਂਟੋ ਦੇ ਵਿੱਚ 79% ਅਸਹਿਮਤ ਸਨ ਤੇ 70% ਕੈਲਗਰੀ ਵਾਸੀਆਂ ਨੇ ਵੀ ਇਹ ਨਹੀਂ ਸੋਚਿਆ ਕਿ ਉਹਨਾਂ ਦਾ ਸ਼ਹਿਰ ਕਫਾਇਤੀ ਹੈ। ਐਡਮਿੰਟਨ ਵਿੱਚ ਰਹਿਣ ਵਾਲੇ ਇਸ ਗੱਲ ਤੇ ਲਗਭਗ 50-50 ਵਿੱਚ ਵੰਡੇ ਗਏ ਸਨ ਕਿ ਕੀ ਉਹਨਾਂ ਦਾ ਸ਼ਹਿਰ ਕਫਾਇਤੀ ਹੈ ਜਾਂ ਨਹੀਂ। 46% ਅਸਹਿਮਤ ਨੇ ਕਿ ਉਹਨਾਂ ਦਾ ਸ਼ਹਿਰ ਕਫਾਇਤੀ ਹੈ। ਟੋਰਾਂਟੋ ਤੇ ਵੈਨਕੂਵਰ ਦੇ ਵਿੱਚ ਰਹਿਣ ਵਾਲਿਆਂ ਵਿੱਚੋਂ ਬਹੁਤੇ 90% ਤੋਂ ਵੱਧ ਨੇ ਸਹਿਮਤੀ ਦਿੱਤੀ ਕਿ ਉਹਨਾਂ ਦੇ ਸ਼ਹਿਰ ਕੰਮ ਕਰਨ ਤੇ ਰਹਿਣ ਦੇ ਲਈ ਬਹੁਤ ਮਹਿੰਗੇ ਸਨ। ਕੈਲਗਰੀ 83% ਦੇ ਨਾਲ ਪਿੱਛੇ ਸੀ, ਜਦੋਂ ਕਿ ਐਡਮਿੰਟਨ ਦੇ 71% ਲੋਕਾਂ ਨੇ ਮਹਿਸੂਸ ਕੀਤਾ ਕਿ ਉਹਨਾਂ ਦਾ ਸ਼ਹਿਰ ਕੰਮ ਕਰਨ ਤੇ ਰਹਿਣ ਦੇ ਲਈ ਬਹੁਤ ਮਹਿੰਗਾ ਹੈ। ਸਾਰੇ ਚਾਰ ਸ਼ਹਿਰ ਦੇ ਵਿੱਚ ਉੱਤਰਦਾਤਾਵਾਂ ਨੇ ਕਿਹਾ ਹੈ ਕਿ ਕਰਿਆਨੇ ਦਾ ਸਭ ਤੋਂ ਉੱਚਾ ਖਰਚਾ ਹੈ, ਜਿਸ ਦੇ ਨਾਲ ਉਹ ਸੰਘਰਸ਼ ਕਰ ਰਹੇ ਨੇ। ਮਾਰਗੇਜ ਤੇ ਕਿਰਾਇਆ ਤੇ ਉਪਭੋਗਤਾਵਾਂ ਦੇ ਦੁਆਰਾ ਨੇੜਿਓਂ ਪਾਲਣਾ ਕੀਤੀ ਹੈ। ਜ਼ਿਆਦਾਤਰ ਉੱਤਰਦਾਤਾਵਾਂ ਨੇ ਕਿਹਾ ਹੈ ਕਿ ਕਰਿਆਨੇ ਦੀਆਂ ਚੇਨਾਂ ਤੇ ਫੂਡ ਆਊਟਲੈਟ ਉੱਚ ਮੁਨਾਫੇ ਦੇ ਲਈ ਬਹੁਤ ਜ਼ਿਆਦਾ ਕੀਮਤਾਂ ਵਸੂਲਦੇ ਨੇ। ਕਰਿਆਨੇ ਦੀਆਂ ਕੀਮਤਾਂ ਦਾ ਨੰਬਰ 1 ਡਰਾਈਵਰ ਹੈ, ਜਿਸ ਤੋਂ ਬਾਅਦ ਸਰਕਾਰੀ ਨੀਤੀਆਂ ਨੇ। ਜਦੋਂ ਇਹ ਗੱਲ ਆਈ ਕਿ ਇਹਨਾਂ ਦੇ ਵਿੱਚ ਵੱਧ ਰਹੇ ਕਰਿਆਨੇ ਦੀਆਂ ਕੀਮਤਾਂ ਦੇ ਲਈ ਕਿਸ ਸਰਕਾਰ ਨੂੰ ਜ਼ਿੰਮੇਵਾਰ ਠਹਿਰਾਉਣਾ ਸੀ, ਤਾਂ ਚਾਰ ਸ਼ਹਿਰਾਂ ਵਿੱਚੋਂ ਹਰੇਕ ਵਿੱਚ ਜ਼ਿਆਦਾਤਰ ਉੱਤਰਦਾਤਾਵਾਂ ਨੇ ਸੰਘੀ ਸਰਕਾਰ ਦੇ ਉੱਤੇ ਸਭ ਤੋਂ ਵੱਧ ਦੋਸ਼ ਲਗਾਇਆ। ਐਡਮਿੰਟਨ ਵਿੱਚ ਪੋਲ ਕੀਤੇ ਗਏ ਲੋਕਾਂ ਦੇ ਵਿੱਚੋਂ 80% ਨੇ ਕਿਹਾ ਹੈ ਕਿ ਉਹਨਾਂ ਨੂੰ ਅੰਤ ਦੇ ਵਿੱਚ ਪੂਰਾ ਕਰਨਾ ਔਖਾ ਲੱਗ ਰਿਹਾ ਹੈ, ਜਿਸ ਦੇ ਬਾਅਦ ਵੈਨਕੂਵਰ 70%, ਟੋਰਾਂਟੋ 75% ਤੇ ਕੈਲਗਰੀ 73% ਹੈ। ਸਟੈਟਿਸਟਿਕਸ ਕੈਨੇਡਾ ਨੇ ਪਿਛਲੇ ਮੰਗਲਵਾਰ ਨੂੰ ਰਿਪੋਰਟ ਦਿੱਤੀ ਕਿ ਅਗਸਤ ਦੇ ਵਿੱਚ ਕਰਿਆਨੇ ਦੀਆਂ ਕੀਮਤਾਂ ਪਿਛਲੇ ਸਾਲ ਨਾਲੋਂ 2.4% ਵਧੀਆਂ, ਜੋ ਕਿ 2022 ਦੇ ਅਖੀਰ ਤੇ 2023 ਦੇ ਸ਼ੁਰੂ ਵਿੱਚ 11.4% ਦੇ ਤੋਂ ਜਿਹੜਾ ਬਹੁਤ ਜ਼ਿਆਦਾ ਹੈ। ਹਾਲਾਂਕਿ ਕਰਿਆਨੇ ਦੀਆਂ ਕੀਮਤਾਂ 3 ਸਾਲ ਪਹਿਲਾਂ ਦੇ ਮੁਕਾਬਲੇ ਅਜੇ ਵੀ 20% ਤੋਂ ਵੱਧ ਨੇ ਤੇ ਕਰਿਆਨੇ ਦੀਆਂ ਕੀਮਤਾਂ ਨੂੰ ਘੱਟ ਕਰਨ ਦੇ ਲਈ ਵਾਧੇ ਦਬਾਅ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਹੈ। ਪੋਲ ਦੇ ਉੱਤਰਦਾਤਾਵਾਂ ਨੂੰ ਪੁੱਛੇ ਗਏ ਹੋਰ ਵਿਸ਼ਿਆਂ ਦੇ ਵਿੱਚ ਜਿਹੜੀ ਰਾਜਨੀਤੀ ਦੀ ਸਥਿਤੀ ਸ਼ਾਮਿਲ ਹੈ ਔਰ ਸਰਵੇਖਣ ਦੇ ਵਿੱਚ ਪਾਇਆ ਗਿਆ ਹੈ ਕਿ ਕੈਨੇਡਾ ਦੇ ਸਭ ਤੋਂ ਵੱਡੇ ਮੈਟਰੋ ਖੇਤਰਾਂ ਦੇ ਵਿੱਚੋਂ ਸਿਰਫ 21% ਉੱਤਰਦਾਤਾਵਾਂ ਦਾ ਇਹ ਮੰਨਣਾ ਹੈ ਕਿ ਜਸਟਿਨ ਟਰੂਡੋ ਤੇ ਉਹਨਾਂ ਦੀ ਪਾਰਟੀ ਅਗਲੀਆਂ ਚੋਣਾਂ ਦੇ ਵਿੱਚ ਦੁਬਾਰਾ ਚੁਣੇ ਜਾਣ ਦੇ ਹੱਕਦਾਰ ਨੇ। ਜਦੋਂ ਫੈਡਰਲ NDP ਦੇ ਉੱਤੇ ਬਲਾਕ ਕਿਊਬੈਕਵਾ ਦੋਹਾਂ ਨੇ ਕਿਹਾ ਕਿ ਉਹ ਇਸ ਹਫਤੇ ਕੰਜ਼ਰਵੇਟਿਵਾਂ ਦੁਆਰਾ ਪੇਸ਼ ਕੀਤੇ ਜਾਣ ਦੀ ਉਮੀਦ ਕੀਤੇ ਗਏ ਅਵਿਸ਼ਵਾਸ ਪ੍ਰਸਤਾਵ ਦਾ ਸਮਰਥਨ ਨਹੀਂ ਕਰਨਗੇ, ਤਾਂ ਪੋਲ ਦੇ ਅਨੁਸਾਰ ਪ੍ਰੀਮੀਅਰ ਡਗ ਫੋਰਡ ਟੋਰਾਂਟੋ ਦੇ ਵਿੱਚ ਇੱਕ ਧਰੁਵੀਕਰਨ ਵਾਲੀ ਸ਼ਖਸੀਅਤ ਬਣੇ ਹੋਏ ਨੇ। ਇਹ ਪੁੱਛੇ ਜਾਣ ਤੇ ਕਿ ਪ੍ਰੀਮੀਅਰ ਟੋਰਾਂਟੋ ਦੇ ਲਈ ਕਿਸ ਤਰ੍ਹਾਂ ਦੀ ਨੌਕਰੀ ਕਰ ਰਹੇ ਨੇ, ਤਾਂ 45% ਮਹਿਸੂਸ ਕਰਦੇ ਨੇ ਕਿ ਫੋਰਡ ਵਧੀਆ ਕੰਮ ਕਰ ਰਹੇ ਨੇ, ਜਦੋਂ ਕਿ 55% ਨੇ ਕਿਹਾ ਹੈ ਕਿ ਉਹ ਉਹਨਾਂ ਦੇ ਪ੍ਰਦਰਸ਼ਨ ਦੇ ਹੱਕ ਦੇ ਵਿੱਚ ਨਹੀਂ ਹੈ। ਲਗਭਗ ਇੱਕ ਤਿਹਾਈ ਮੰਨਦੇ ਨੇ ਕਿ ਉਹ ਬਹੁਤ ਹੀ ਮਾੜਾ ਕੰਮ ਕਰ ਰਹੇ ਨੇ। ਟੋਰਾਂਟੋ ਦੇ ਵੋਟਰਾਂ ਨੂੰ ਪੁੱਛਿਆ ਗਿਆ ਕਿ ਕੀ ਪ੍ਰੀਮੀਅਰ ਦੁਬਾਰਾ ਚੁਣੇ ਜਾਣ ਦੇ ਹੱਕਦਾਰ ਨੇ? 30% ਨੇ ਕਿਹਾ ਕਿ ਉਹ ਬਣਨ ਦੇ ਹੱਕਦਾਰ ਨੇ, ਜਦੋਂ ਕਿ 58% ਨੇ ਕਿਹਾ ਕਿ ਬਦਲਣ ਦਾ ਸਮਾਂ ਹੈ, ਜਦੋਂ ਕਿ 12% ਅਨਿਸ਼ਚਿਤ ਨੇ। ਜਦੋਂ ਅਲਬਰਟਾ ਦੇ ਵਿੱਚ ਡੈਨੀਅਲ ਸਮਿਥ ਦੀ ਗੱਲ ਕੀਤੀ ਗਈ ਤਾਂ ਐਡਮਿੰਟਨ ਦੇ ਵਿੱਚ 45% ਤੇ ਕੈਲਗਰੀ ਦੇ ਵਿੱਚ 49% ਲੋਕਾਂ ਨੇ ਮਹਿਸੂਸ ਕੀਤਾ ਕਿ ਉਹ ਇੱਕ ਚੰਗਾ ਕੰਮ ਕਰ ਰਹੇ ਹੈ, ਜਦੋਂ ਕਿ ਐਡਮਿੰਟਨ 36% ਨੇ ਮਹਿਸੂਸ ਕੀਤਾ ਹੈ ਕਿ ਉਹ ਬਹੁਤ ਹੀ ਮਾੜਾ ਕੰਮ ਕਰ ਰਹੇ ਨੇ। ਕੈਲਗਰੀ ਦੇ ਵਿੱਚ 32% ਜਿਹੜੇ ਨੇ ਉਹ ਇਹ ਕਹਿੰਦੇ ਨੇ, ਕੈਲਗਰੀ ਵਿੱਚ 37% ਤੇ ਐਡਮਿੰਟਨ ਦੇ ਵਿੱਚ ਪੋਲ ਕੀਤੇ ਗਏ ਲੋਕਾਂ ਵਿੱਚੋਂ 32% ਨੇ ਮਹਿਸੂਸ ਕੀਤਾ ਕਿ ਉਹ ਦੁਬਾਰਾ ਚੋਣ ਦੇ ਹੱਕਦਾਰ ਹੈ, ਜਦੋਂ ਕਿ ਐਡਮਿੰਟਨ ਦੇ ਵਿੱਚ 59% ਨੇ ਕਿਹਾ ਹੈ ਕਿ ਇਹ ਤਬਦੀਲੀ ਦਾ ਸਮਾਂ ਹੈ। ਕੈਲਗਰੀ ਵਿੱਚ 53% ਨੇ ਵੀ ਭਰੋਸਾ ਕੀਤਾ ਹੈ ਕਿ ਇਸ ਸਰਕਾਰ ਦੇ ਵਿੱਚ ਤਬਦੀਲੀ ਦਾ ਸਮਾਂ ਹੈ। ਵੈਨਕੂਵਰ ਵਿੱਚ ਜਿੱਥੇ ਇੱਕ ਸੂਬਾਈ ਚੋਣ ਤੇਜ਼ੀ ਨਾਲ ਨੇੜੇ ਆ ਰਹੀ ਹੈ, ਤਾਂ 42% ਲੋਕ BC ਦੇ ਡੇਵਿਡ ਈਬੀ ਨੂੰ ਮਹਿਸੂਸ ਕਰਦੇ ਨੇ। NDP ਮੁੜ ਚੋਣ ਦੇ ਹੱਕਦਾਰ ਸੀ, ਜਦੋਂ ਕਿ 45% ਦਾ ਮੰਨਣਾ ਹੈ ਕਿ ਇਹ ਤਬਦੀਲੀ ਦਾ ਸਮਾਂ ਹੈ। ਲੈਂਗਲੀ ਦੇ ਵਿੱਚ ਹਫ਼ਤੇ ਦੇ ਅੰਤ ਦੇ ਵਿੱਚ ਇੱਕ ਦੋਹਰੀ ਗੋਲੀਬਾਰੀ ਦੀ ਘਟਨਾ ਵਾਪਰੀ ਹੈ ਔਰ ਇੱਕ ਵਿਅਕਤੀ ਦੀ ਮੌਤ ਹੋਈ ਹੈ ਤੇ ਇੱਕ ਜ਼ਖਮੀ ਹੋਇਆ ਹੈ। ਉਸਦੇ ਨੇੜੇ ਰਹਿਣ ਵਾਲੇ ਜੋ ਨੇ, ਉਹਨਾਂ ਨੇ ਆਪਣਾ ਇਸ ਸੰਬੰਧੀ ਐਕਸਪੀਰੀਅੰਸ ਸਾਂਝਾ ਕੀਤਾ ਹੈ। ਉਹਨਾਂ ਨੇ ਕਿਹਾ ਹੈ ਕਿ 10 ਤੋਂ 12 ਸ਼ਾਟ ਜਿਹੜੇ ਹੈ ਉਹ ਚੱਲੇ ਨੇ ਤੇ ਇਹ ਬਹੁਤ ਹੀ ਗੰਭੀਰ ਗੋਲੀਬਾਰੀ ਸੀ। ਜਦੋਂ RCMP ਸ਼ਾਮ 6:30 ਵਜੇ ਦੇ ਕਰੀਬ 196 ਸਟਰੀਟ ਤੇ 84 ਐਵੇਨਿਊ ਨੇੜੇ ਇੱਕ ਪ੍ਰਾਪਰਟੀ ਦੇ ਉੱਤੇ ਪਹੁੰਚੀ ਹੈ, ਤਾਂ ਸ਼ਨੀਵਾਰ ਉਹਨਾਂ ਨੇ ਦੋ ਆਦਮੀਆਂ ਨੂੰ ਗੋਲੀਆਂ ਦੇ ਨਾਲ ਜ਼ਖਮੀ ਪਾਇਆ। ਇੱਕ ਨੂੰ ਬਚਾਇਆ ਨਹੀਂ ਜਾ ਸਕਿਆ ਤੇ ਦੂਜੇ ਨੂੰ ਗੈਰ ਜਾਨਲੇਵਾ ਸੱਟਾਂ ਲੱਗਣ ਕਾਰਨ ਇਲਾਜ ਲਈ ਹਸਪਤਾਲ ਲਿਜਾਇਆ ਗਿਆ। ਗੋਲੀ ਕਿਸ ਨੂੰ ਮਾਰੀ ਗਈ ਹੈ, ਇਹ ਕਿਸੇ ਨੂੰ ਨਹੀਂ ਪਤਾ। RCMP ਨੇ ਹੁਣ ਪੁਸ਼ਟੀ ਕੀਤੀ ਹੈ ਕਿ ਉਹਨਾਂ ਨੇ ਮਾਰੇ ਗਏ ਵਿਅਕਤੀ ਦੀ ਪਛਾਣ ਕਰ ਲਈ ਹੈ ਤੇ ਉਹ ਪੁਲਿਸ ਦੇ ਵੱਲੋਂ ਜਾਣਿਆ ਵੀ ਜਾਂਦਾ ਸ਼ਖਸ ਸੀ ਔਰ ਮਾਉਂਟੀਜ਼ ਦਾ ਕਹਿਣਾ ਹੈ ਕਿ ਵੀ ਪਰਿਵਾਰ ਨੂੰ ਸੂਚਿਤ ਕੀਤੇ ਜਾਣ ਕਰਕੇ ਉਹ ਫਿਲਹਾਲ ਨਾਮ ਗੁਪਤ ਰੱਖ ਰਹੇ ਨੇ। ਵੈਨਕੂਵਰ ਦੀ ਇੱਕ ਕੁਝ ਰਿਪੋਰਟਾਂ ਇਹ ਦਰਸਾਉਂਦੀਆਂ ਨੇ ਕਿ ਜ਼ਖਮੀ ਵਿਅਕਤੀ ਲੰਮੇ ਸਮੇਂ ਤੋਂ ਲੋਅਰ ਮੇਨਲੈਂਡ ਦਾ ਗੈਂਗਸਟਰ ਵੀ ਹੈ। ਸੰਕੇਤ ਇਹ ਵੀ ਮਿਲ ਰਹੇ ਨੇ ਕਿ ਗੋਲੀਬਾਰੀ ਚੱਲ ਰਹੇ BC gang ਸੰਘਰਸ਼ ਦਾ ਹਿੱਸਾ ਵੀ ਹੋ ਸਕਦੀ ਹੈ। ਹਾਲਾਂਕਿ ਕਿਸੇ ਸ਼ੱਕੀ ਦੀ ਪਛਾਣ ਨਹੀਂ ਹੋ ਸਕੀ। ਨਿਸ਼ਾਨਾ ਲਗਾ ਕੇ ਕੀਤੀ ਗਈ ਇਹ ਗੋਲੀਬਾਰੀ ਹੈ। ਜਾਂਚਕਰਤਾ ਜਿਹੜੇ ਨੇ ਉਹ ਸ਼ਨੀਵਾਰ ਸ਼ਾਮ ਨੂੰ ਖੇਤਰ ਦੇ ਹੋਰ ਗਵਾਹਾਂ ਜਾਂ ਫਿਰ ਡੈਸ਼ ਕੈਮ ਫੁਟੇਜ ਦੀ ਭਾਲ ਵੀ ਕਰਦੇ ਨਜ਼ਰ ਆਏ। ਹਾਊਸ ਆਫ ਕਾਮਨਸ ਦੇ ਸਪੀਕਰ ਗ੍ਰੈਗ ਫਰਗਸ ਪਿਛਲੇ ਵੀਰਵਾਰ ਦੇ ਪ੍ਰਸ਼ਨ ਕਾਲ ਤੋਂ ਬਾਅਦ ਐਮਪੀਜ਼ ਨੂੰ ਆਪਣੇ ਵਿਵਹਾਰ ਦੇ ਵਿੱਚ ਸੁਧਾਰ ਕਰਨ ਦੀ ਮੰਗ ਕਰਦੇ ਨਜ਼ਰ ਆਏ। ਪਿਛਲੇ ਹਫਤੇ NDP leader Jagmeet Singh ਤੇ ਕੰਜ਼ਰਵੇਟਿਵ ਲੀਡਰ ਪੀਅਰੇ Poilievre ਵਿਚਾਲੇ ਤਿੱਖੀ ਜਿਹੜੀ ਗਰਮਾ ਗਰਮੀ ਹੋਈ। ਇਸ ਮੌਕੇ ਤੇ ਤਾਂ Jagmeet ਸਿੰਘ Poilievre ਤੇ ਚੀਕਣ ਦੇ ਲਈ ਚੈਂਬਰ ਦੇ ਆਇਲ ਦੇ ਵਿੱਚ ਵੀ ਚਲੇ ਗਏ ਔਰ ਸੋਮਵਾਰ ਨੂੰ ਫਰਗਸ ਨੇ ਐਮਪੀਜ਼ ਨੂੰ ਯਾਦ ਦਿਵਾਇਆ ਹੈ ਕਿ ਉਹ ਆਪਣੇ ਹਲਕੇ ਦੀ ਨੁਮਾਇੰਦਗੀ ਕਰਨ ਦੇ ਲਈ ਸਦਨ ਦੇ ਵਿੱਚ ਨੇ। ਸੋਮਵਾਰ ਨੂੰ ਪ੍ਰਸ਼ਨ ਕਾਲ ਤੋਂ ਪਹਿਲਾਂ ਫਰਗਸ ਨੇ ਕਿਹਾ ਹੈ ਕਿ ਪਿਛਲੀ ਵਾਰ ਜਦੋਂ ਮੈਂ ਇਸ ਕੁਰਸੀ ਤੇ ਸੀ ਤਾਂ ਬਹੁਤ ਸਾਰੇ ਸਵਾਲ ਸਨ ਜੋ ਸਰਕਾਰ ਦੇ ਪ੍ਰਸ਼ਨ ਕਾਲ ਦੇ ਨਾਲ ਸੰਬੰਧਿਤ ਨਹੀਂ ਸਨ। ਅਜਿਹੇ ਸ਼ਬਦ ਸਨ ਜੋ ਪਾਰਲੀਮਾਨੀ ਪ੍ਰਣਾਲੀ ਦੇ ਵਿੱਚ ਪ੍ਰਵਾਨਿਤ ਹੋਣ ਦੇ ਦਾਇਰੇ ਤੋਂ ਬਾਹਰ ਹੁੰਦੇ ਨੇ ਅਤੇ ਅਜਿਹਾ ਵਿਵਹਾਰ ਵੀ ਸੀ ਜੋ ਸੰਸਦੀ ਪਰੰਪਰਾ ਤੋਂ ਬਾਹਰ ਸੀ। ਸੋ ਮੈਂ ਉਮੀਦ ਕਰਦਾ ਕਿ ਮੈਂਬਰ ਆਪਣੇ ਆਪ ਨੂੰ ਉਸ ਤਰੀਕੇ ਦੇ ਨਾਲ ਚਲਾਉਣਗੇ ਜੋ ਸਾਡੇ ਹਲਕੇ ਦੇ ਲੋਕਾਂ ਦੇ ਲਈ ਢੁਕਵਾਂ ਹੋਵੇ, ਜਿਨ੍ਹਾਂ ਨੇ ਸਾਨੂੰ ਇੱਥੇ ਉਹਨਾਂ ਦੀ ਨੁਮਾਇੰਦਗੀ ਕਰਨ ਦੇ ਲਈ ਭੇਜਿਆ ਹੈ। Poilievre ਨੇ ਪਿਛਲੇ ਵੀਰਵਾਰ ਪ੍ਰਸ਼ਨ ਕਾਲ ਦੀ ਸ਼ੁਰੂਆਤ ਦੇ ਵਿੱਚ ਬਲਾਕ ਕਿਊਬੈਕਵਾ ਅਤੇ NDP ਦੀ ਆਲੋਚਨਾ ਦੇ ਨਾਲ ਆਲੋਚਨਾ ਵੀ ਕੀਤੀ ਸੀ ਕਿ ਇਹਨਾਂ ਦੋ ਪਾਰਟੀਆਂ ਨੇ ਟਰੂਡੋ ਸਰਕਾਰ ਦੇ ਖਿਲਾਫ ਬੇਭਰੋਸਗੀ ਮਤੇ ਦੇ ਵਿਰੁੱਧ ਜਾਣ ਦਾ ਫੈਸਲਾ ਕਿਉਂ ਕੀਤਾ ਹੈ।
ਸਦਨ ਦੇ ਨਿਯਮਾਂ ਦੇ ਅਨੁਸਾਰ ਪ੍ਰਸ਼ਨ ਕਾਲ ਦੇ ਵਿੱਚ ਸਵਾਲ ਸਰਕਾਰ ਵੱਲ ਕੇਂਦਰਿਤ ਹੋਣੇ ਚਾਹੀਦੇ ਨੇ। ਆਪਣੇ ਪੰਜਵੇਂ ਸਵਾਲ ਦੇ ਦੌਰਾਨ Poilievre ਨੇ Jagmeet ਤੇ ਦੋਸ਼ ਲਗਾਇਆ ਕਿ ਉਹਨਾਂ ਨੇ ਜ਼ਿਮਨੀ ਚੋਣਾਂ ਵਿੱਚ ਸੀਟ ਜਿੱਤਣ ਲਈ ਟਰੂਡੋ ਨਾਲ ਤੋੜ ਵਿਛੋੜ ਕੀਤਾ ਸੀ ਅਤੇ ਜਿਵੇਂ ਹੀ ਜ਼ਿਮਨੀ ਚੋਣ ਦਾ ਨਤੀਜਾ ਆਇਆ, Jagmeet ਨੇ ਰਵੱਈਆ ਬਦਲ ਲਿਆ। ਉਹਨਾਂ ਨੇ Jagmeet ਨੂੰ ਧੋਖੇਬਾਜ਼ ਤੇ ਜਾਅਲੀ ਆਖਿਆ ਸੀ। Poilievre ਵੱਲੋਂ ਸਵਾਲ ਪੁੱਛੇ ਜਾਣ ਦੌਰਾਨ Jagmeet Singh ਖੜੇ ਹੋਏ ਤੇ Poilievre ਦੇ ਉੱਤੇ ਚਿੱਲਾਣ ਲੱਗ ਪਏ। Poilievre ਦੇ ਬੈਠਣ ਤੋਂ ਬਾਅਦ ਕੰਜ਼ਰਵੇਟਿਵ ਅਤੇ NDP ਦੇ ਮੈਂਬਰਾਂ ਦੇ ਵਿੱਚ ਵੀ ਤਿੱਖੀ ਜਿਹੜੀ ਹੈ ਉਹ ਸੁਰ ਸੁਣਾਈ ਦਿੱਤੀ। ਇਸ ਗਰਮਾ ਗਰਮੀ ਤੋਂ ਬਾਅਦ ਫਰਗਸ ਨੇ ਐਮਪੀਜ਼ ਨੂੰ ਸਦਨ ਦੀ ਰਵਾਇਤ ਦਾ ਸਤਿਕਾਰ ਕਰਨ ਦੀ ਅਪੀਲ ਕੀਤੀ। ਹਾਲਾਂਕਿ ਉਹਨਾਂ ਨੇ ਕਿਸੇ ਨੂੰ ਵੀ ਮੁਆਫੀ ਮੰਗਣ ਜਾਂ ਆਪਣੇ ਸ਼ਬਦ ਵਾਪਸ ਲੈਣ ਦੇ ਲਈ ਨਹੀਂ ਆਖਿਆ। ਗ੍ਰੀਨ ਪਾਰਟੀ ਲੀਡਰ ਐਲਿਜ਼ਾਬੈਥ ਮੇ ਅਤੇ NDP house leader Peter Julian ਨੇ ਕੈਨੇਡੀਅਨ ਪ੍ਰੈਸ ਨੂੰ ਦੱਸਿਆ ਕਿ ਉਹਨਾਂ ਨੇ ਫਰਗਸ ਨੂੰ ਅਜਿਹੀਆਂ ਹਰਕਤਾਂ ਤੇ ਲਗਾਮ ਕੱਸਣ ਦੀ ਮੰਗ ਕੀਤੀ ਹੈ ਜਿਹੜੀਆਂ ਹਾਊਸ ਆਫ ਕਾਮਨਸ ਦੇ ਵਿੱਚ ਮਰਿਆਦਾ ਨੂੰ ਘਟਾਉਂਦੀਆਂ ਨੇ। ਦੱਸ ਦਈਏ ਕਿ ਕੰਜ਼ਰਵੇਟਿਵ ਪਾਰਟੀ ਦੇ ਵੱਲੋਂ ਸਰਕਾਰ ਦੇ ਖਿਲਾਫ ਬੇਭਰੋਸਗੀ ਮਤਾ ਲਿਆਂਦਾ ਜਾਣਾ ਹੈ ਤੇ ਬਲਾਕ ਤੇ NDP ਨੇ ਇਸ ਮਤੇ ਤੇ ਸਰਕਾਰ ਦਾ ਸਮਰਥਨ ਕਰਨ ਦੀ ਗੱਲ ਆਖੀ ਹੈ, ਜਿਸ ਕਾਰਨ ਪੀਅਰ Poilievre ਲਗਾਤਾਰ Jagmeet Singh ਦੇ ਉੱਤੇ ਨਿਸ਼ਾਨਾ ਸਾਧ ਰਹੇ ਨੇ, ਜਿਸ ਦੀ ਇੱਕ ਝਲਕ ਹਾਊਸ ਦੇ ਵਿੱਚ ਵੀ ਹੁੰਦੀ ਜਿਹੜੀ ਤਲਖੀ ਸੀਗੀ ਉਸਨੇ ਸ਼ੋਅ ਕਰ ਦਿੱਤੀ ਹੈ ਅਤੇ ਸੰਭਾਵਨਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਹਾਊਸ ਆਫ ਕਾਮਨਸ ਦੇ ਵਿੱਚ ਤਿੱਖੀ ਬਹਿਸ ਦੇਖਣ ਨੂੰ ਮਿਲ ਸਕਦੀ ਹੈ। ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਖਬਰ ਲੈ ਕੇ ਹਾਜ਼ਰ ਹੋ ਰਿਹਾ। ਤੁਹਾਨੂੰ ਪਤਾ ਕਿ ਅਲਬਰਟਾ ਦੇ ਵਿੱਚ ਜਿਹੜੀ ਅਲਬਰਟਾ ਹੈਲਥ ਕੇਅਰ ਸਿਸਟਮ ਹੈ, AHS ਜਿਹੜੇ ਰਨ ਕਰਦੀ ਸੀਗੀ, ਉਹ ਅਲਬਰਟਾ ਦੀ ਸਰਕਾਰ ਜਿਹੜੀ UCP ਵਾਲੀ ਆ, ਡੈਨੀਅਲ ਸਮਿਥ ਹੋਰਾਂ ਦੀ, ਉਹਨਾਂ ਨੇ ਉਹਨੂੰ ਭੰਗ ਕਰ ਦਿੱਤਾ ਸੀਗਾ। ਉਹਦੇ ਥਾਂ ਉਹਨਾਂ ਨੇ ਤਿੰਨ ਬੋਰਡ ਬਣਾ ਛੱਡੇ ਨੇ, ਜਿਹਦਾ ਕਰਕੇ ਕਾਫੀ ਹਜੇ ਉਥਲ ਪੁਥਲ ਉੱਥੇ ਹੋ ਰਹੀ ਆ। ਔਰ ਦੂਸਰੀ ਜਿਹੜੀ ਮੇਨ ਇੱਕ ਹੋਰ ਗੱਲ ਹੈ ਜੀ ਵੀ ਡਾਕਟਰਾਂ ਦੇ ਨਾਲ ਜਿਹੜਾ ਪੇ ਪੈਕੇਜ ਵਾਲਾ ਸਮਝੌਤਾ ਕੀਤਾ ਗਿਆ ਸੀਗਾ, ਜਿਹੜਾ ਰੈਟੀਫਾਈ ਵੀ ਹੋ ਗਿਆ ਸੀਗਾ ਤੇ ਸਰਕਾਰ ਨੇ ਵੀ ਮੰਨ ਲਿਆ ਸੀ, ਡਾਕਟਰਾਂ ਨੇ ਵੀ ਮੰਨ ਲਿਆ ਸੀਗਾ, ਪਰ ਡਾਕਟਰ ਕਹਿੰਦੇ ਵੀ ਹਜੇ ਤੱਕ ਉਹ ਜਿਹੜਾ ਪੈਕੇਜ ਹੈਗਾ, ਉਹ ਪੈਸੇ ਉਹਨਾਂ ਨੂੰ ਹਜੇ ਨਹੀਂ ਮਿਲ ਰਹੇ। ਔਰ ਉਹਨਾਂ ਨੇ ਇਹ ਕਿਹਾ ਵੀ ਜਿੰਨੀ ਵੀ ਦੇਰੀ ਹੋ ਰਹੀ ਆ, ਉਹਦੇ ਕਾਰਨ ਜਿਹੜੀਆਂ ਹੋਰ ਵੀ ਪ੍ਰੋਬਲਮਾਂ ਹੋ ਸਕਦੀਆਂ ਨੇ, ਯਾਨੀ ਕਿ ਵੱਧ ਸਕਦੀਆਂ ਨੇ। ਜਿਹੜਾ ਤੁਹਾਨੂੰ ਪਤਾ ਅਲਬਰਟਾ ਹੈਲਥ ਸਿਸਟਮ ਦੇ ਵਿੱਚ ਜਿਹੜੀਆਂ ਲੋਕਲ, ਮਤਲਬ ਸਰਕਾਰ ਵੱਲੋਂ ਜਿਹੜਾ ਜੀ ਪ੍ਰੋਵਿੰਸ਼ੀਅਲ ਸਰਕਾਰ ਵੱਲੋਂ ਅਦਲਾ ਬਦਲੀ ਕੀਤੀ ਗਈ ਆ, ਉਹਦੇ ਨਾਲ ਡਾਕਟਰਾਂ ਦੇ ਵਿੱਚ ਕਾਫੀ ਚਿੰਤਾ ਆ ਵੀ ਉਹਦੇ ਨਾਲ ਹੋਰ ਵੀ ਜਿਹੜੀਆਂ ਡਿਲੇਜ਼ ਹੋ ਸਕਦੀਆਂ। ਪਹਿਲਾਂ ਹੀ ਲੋਕੀ ਤਾਂ ਉਸ ਗੱਲ ਤੋਂ ਫਿਕਰਮੰਦ ਆ, ਪਰ ਉਹ ਕਹਿੰਦੇ ਵੀ ਜਿਹੜਾ ਇਹ ਸਿਲਸਿਲਾ ਸ਼ੁਰੂ ਹੋ ਰਿਹਾ, ਕਿਉਂਕਿ ਉਹ ਆਪਸੀ ਤਿੰਨਾਂ ਜਿਹੜੀਆਂ ਆਰਗੇਨਾਈਜੇਸ਼ਨਾਂ ਉਹ ਨਵੀਆਂ ਬਣ ਰਹੀਆਂ, ਉਹਨਾਂ ਦੀ ਆਪਸੀ ਕਮਿਊਨੀਕੇਸ਼ਨ ਵੀ ਓਨੀ ਜ਼ਿਆਦਾ ਨਹੀਂ ਹੋ ਸਕਣੀ, ਜਿਹਦਾ ਕਰਕੇ ਪ੍ਰੋਬਲਮ ਖੜੀਆਂ ਹੋ ਸਕਦੀਆਂ। ਪਰ ਜਿੱਥੋਂ ਤੱਕ ਪੈਸਿਆਂ ਦੀ ਗੱਲ ਆ, ਉਹ ਕਹਿੰਦੇ ਜੀ ਵੀ ਜਿੱਥੇ ਸਰਕਾਰ ਜਿਵੇਂ ਕਹਿੰਦੀ ਆ ਇਹ ਉਸ ਤਰ੍ਹਾਂ ਹੋ ਨਹੀਂ ਰਿਹਾ ਤੇ ਉਹ ਪੈਸਿਆਂ ਦੀ ਉਡੀਕ ਜਿਹੜੀ ਆ ਉਸ ਐਗਰੀਮੈਂਟ ਥੱਲੇ ਕਰ ਰਹੇ ਨੇ। ਦੂਸਰੀ ਖਬਰ ਹੈਗੀ ਹੈ ਜੀ ਕੈਲਗਰੀ ਸ਼ਹਿਰ ਤੋਂ। ਤੁਹਾਨੂੰ ਯਾਦ ਹੈ ਕਿ ਆ ਪੂਰੀਆਂ ਗਰਮੀਆਂ ਦੇ ਵਿੱਚ ਕੈਲਗਰੀ ਸ਼ਹਿਰ ਦੇ ਵਿੱਚ ਪਾਣੀ ਜਿਹੜਾ ਆਊਟਡੋਰ ਯੂਜ਼ ਸੀਗਾ, ਉਹਦੇ ਤੇ ਬੈਨ ਲੱਗਾ ਰਿਹਾ। ਈਵਨ ਘਰ ਦੇ ਅੰਦਰ ਵੀ ਬੜੀ ਰਿਸਟ੍ਰਿਕਸ਼ਨਸ ਲੱਗੀਆਂ ਹੋਈਆਂ ਸੀਗੀਆਂ ਪਾਣੀ ਵਰਤਣ ਦੀਆਂ। ਉਹਦਾ ਕਾਰਨ ਸੀ ਵੀ ਜਿਹੜਾ ਮੇਨ ਫੀਡਰ ਦਾ ਪਾਈਪ ਸੀਗਾ ਉਹ ਕੋਲੈਪਸ ਕਰ ਗਿਆ ਸੀ, ਜਿਹਨੂੰ ਰਿਪੇਅਰ ਕਰਦਿਆਂ ਜੀ ਉਹ ਪੂਰੀ ਪੂਰੀ ਗਰਮੀਆਂ ਦਾ ਜਿਹੜਾ ਮੌਸਮ ਆ ਉਹ ਨਿਕਲ ਗਿਆ। ਪਰ ਹੁਣ ਉਹ ਜਿਵੇਂ ਕਹਿੰਦੇ ਹੁੰਦੇ ਆ ਵੀ light at the end of the tunnel ਵਾਲੀ ਗੱਲ ਆ, ਵੀ ਹੁਣ ਉੱਥੇ ਉਹਨਾਂ ਨੇ ਉਹ ਰਿਸਟ੍ਰਿਕਸ਼ਨਸ ਜਿਹੜੀਆਂ ਜੀ ਚੱਕ ਦਿੱਤੀਆਂ ਨੇ ਤੇ ਦੁਬਾਰਾ ਫਿਰ ਜਿਹੜੇ ਫੁਆਰੇ ਆ ਉਹ ਚੱਲਣੇ ਸ਼ੁਰੂ ਹੋ ਜਾਣਗੇ ਕੈਲਗਰੀ ਦੇ ਵਿੱਚ। ਪਰ ਇੱਕ ਦੋ ਕੁ ਸੈਕਸ਼ਨ ਹੋਰ ਹੈਗੇ ਆ, ਉਹਦੇ ਬਾਰੇ ਜੋਤੀ ਗੌਂਡਕ ਹੋਰਾਂ ਨੇ ਜਦੋਂ ਉਹਨਾਂ ਦੀ ਪ੍ਰੈਸ ਕਾਨਫਰੰਸ ਕੀਤੀ ਆ ਕੱਲ, ਉਹਦੇ 'ਚ ਉਹਨਾਂ ਕਿਹਾ ਵੀ ਉਹ ਏਡੀ ਵੱਡੀ ਗੱਲ ਨਹੀਂ, ਉਹਨਾਂ ਨੂੰ ਆਈਸੋਲੇਟ ਕਰਕੇ ਵੀ ਰਿਪੇਅਰ ਕੀਤਾ ਜਾ ਸਕਦਾ, ਪਰ ਜਿਹੜਾ ਮੇਨ ਉਹਨਾਂ ਦਾ ਪਾਈਪ ਸੀਗਾ ਜੀ ਉਹ ਹੁਣ ਰਿਪੇਅਰ ਹੋ ਚੁੱਕਾ ਹੈ ਤੇ ਉਹਨਾਂ ਸਾਰੇ ਲੋਕਾਂ ਦਾ ਉਹਨਾਂ ਨੇ ਧੰਨਵਾਦ ਕੀਤਾ ਤੇ ਮੁੜ ਜਿੱਦਾਂ ਕਹਿੰਦੇ ਹੁੰਦੇ ਵੀ ਹਰਿਆਲੀ ਕੈਲਗਰੀ ਸ਼ਹਿਰ ਦੇ ਵਿੱਚ ਹੋਣੀ ਆਰੰਭ ਹੋ ਜਾਏਗੀ। ਚੈਨਲ ਪੰਜਾਬੀ ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।